ਗਰਾਊਂਡ ਦਾ ਕੰਮ ਆ, ਉਹ ਜਲਦੀ ਤੋਂ ਜਲਦੀ ਸ਼ੁਰੂ ਕਰੋ, ਕਿਉਂਕਿ ਨੌਜਵਾਨ ਜਿਹੜੇ ਕਹਿੰਦੇ ਨਸ਼ੇ ਵੱਲ ਜਾ ਰਹੇ ਆ ਤੇ ਉਹ ਗਰਾਊਂਡ ਨਾਲ ਜੁੜਨ। ਦੇਖੋ, ਉੱਥੇ ਪੰਦਰਾਂ ਦਿਨ ਸੁੱਕ ਦੇਣ ਜੇ ਇੱਕ ਵਾਰੀ ਮੀਂਹ ਪੈ ਜਾਵੇ, ਗਰਾਊਂਡ ਉੱਚਾ ਹੋਣਾ ਚਾਹੀਦਾ ਵਾ ਤੇ ਆਪਣੇ ਗਰਾਊਂਡ 'ਚ ਲਾਈਟਾਂ ਲੱਗਣੀਆਂ ਚਾਹੀਦੀਆਂ ਤੇ ਸਟੇਡੀਅਮ ਪਹਿਲੇ ਦੇ ਆਧਾਰ 'ਤੇ ਹੋਣਾ ਚਾਹੀਦਾ। ਤੁਸੀਂ ਹਰ ਵਾਰੀ ਕਹਿੰਦੇ ਜਦੋਂ ਵੀ ਆਉਂਦੇ ਆ ਵੀ ਤੁਹਾਡਾ ਗਰਾਊਂਡ ਦਾ ਕੰਮ ਜਲਦ ਤੋਂ ਜਲਦ ਸਟਾਰਟ ਕੀਤਾ ਜਾਊਗਾ। ਮੇਰੀ ਅਪੀਲ ਆ ਤੁਹਾਨੂੰ ਕਿ ਤੁਸੀਂ ਜਲਦ ਤੋਂ ਜਲਦ ਕੰਮ ਸਟਾਰਟ ਕਰੋ ਤਾਂ ਕਿ ਤੁਹਾਨੂੰ ਹੋਰ ਤੁਹਾਡਾ ਜੀ ਆਇਆ ਕਰੀਏ। ਠੀਕ ਆ ਜੀ, ਬਾਕੀ ਧੰਨਵਾਦ।
ਵੱਡਾ ਕੰਮ ਰਾਹ ਰੋਡ ਦਾ ਤੁਸੀਂ ਇਕੱਲੇ ਆਂਦੇ ਇੱਕ ਮਿੰਟ ਪੰਦਰਾਂ ਲਈ ਹੋ ਗਿਆ ਨਾ ਚੱਲ।
ਰਾਹੋਂ ਰੋਡ ਦਾ ਕੰਮ ਚਾਲੂ ਹੈ, ਅਸੀਂ ਬਹੁਤ ਖੁਸ਼ ਖੁਸ਼ੀ ਹਾਂ। ਠੀਕ ਹੈ ਜੀ, ਤੇ ਸਾਡੇ ਗਰਾਊਂਡ ਦਾ ਕੰਮ ਚਾਲੂ, ਤੁਹਾਡਾ ਜੀ ਆਇਆ ਦਾ ਹੋਰ ਵੱਡਾ ਇਕੱਠ ਹੋਊਗਾ, ਤੁਹਾਡਾ ਜੀ ਆਇਆ ਕਰਾਂਗੇ। ਠੀਕ ਹੈ ਜੀ।
ਹੁਣ ਮੇਰੀ ਬੇਨਤੀ ਹੈ, ਗਰਾਊਂਡ ਦਾ ਕੰਮ ਸ਼ੁਰੂ ਹੋ ਜਾਣਾ, ਪਰ ਜੇ ਮੈਨੂੰ ਪਿੰਡ ਚੋਂ ਤੁਹਾਡੇ ਚੋਂ ਹਜ਼ਾਰ ਵੋਟ ਪਈ ਤਾਂ ਹੁਣ ਤਿੰਨ ਹਜ਼ਾਰ ਨਿਕਲਣੀ ਚਾਹੀਦੀ ਹੈ।
ਨਹੀਂ, ਵੋਟ ਤਾਂ ਬਥੇਰੀ ਨਿਕਲੂਗੀ। ਹਾਂਜੀ, ਵੋਟ ਤਾਂ ਬਥੇਰੀ।
ਜਿੰਨਾ ਵੱਡਾ ਕੰਮ ਰਾਹ ਰੋਡ ਦਾ ਕਰਾਇਆ, ਇਹ ਹੋਇਆ ਨਹੀਂ ਅੱਜ ਤੱਕ।
ਹਾਂਜੀ ਹਾਂਜੀ, ਤਾਂ ਹੀ ਤੁਹਾਡਾ ਜੀ ਆਇਆ ਕਰ, ਤਾਂ ਹੀ ਤਾਂ ਅਸੀਂ ਪਹਿਲੀ ਵਾਰ ਆਏ ਹਾਂ ਤੁਹਾਡੇ ਇੱਥੇ। ਠੀਕ ਹੈ, ਅੱਗੇ ਤੋਂ ਅਸੀਂ ਕਿਤੇ ਨਹੀਂ ਆਉਂਦੇ ਹੈਗੇ, ਨਾ ਅਸੀਂ ਅਕਾਲੀਆਂ 'ਚ ਜਾਂਦੇ ਹਾਂ, ਨਾ ਕਾਂਗਰਸੀ ਜਾਂਦੇ ਹਾਂ, ਤੇ ਕਿਤੇ ਨਹੀਂ ਜਾਂਦੇ ਹੈਗੇ। ਅਸੀਂ ਤੁਹਾਡੇ ਕਰਕੇ ਆਏ ਹਾਂ ਵੀ ਸਾਡੀ।